ਪੰਜਾਬ ਬੰਦ ਦੀ ਭਾਵੇਂ ਕਾਲ ਹੈ, ਪਰ ਪੰਜਾਬ ਦੇ ਹਾਈਵੇਜ਼ ਦੇ ਉੱਤੇ ਅੱਜ ਸਵੇਰ ਤੋਂ ਟ੍ਰੈਫਿਕ ਜਿਹੜਾ ਲਗਾਤਾਰ ਮੂਵ ਹੋ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਰਾਜਪੁਰਾ ਜ਼ੀਰਕਪੁਰ ਹਾਈਵੇ ਦੀਆਂ ਇਹ ਤਸਵੀਰਾਂ ਨੇ ਔਰ ਵੱਡੀ ਗਿਣਤੀ ਦੇ ਵਿੱਚ ਟ੍ਰੈਫਿਕ ਮੂਵ ਹੋ ਰਿਹਾ। ਹਾਲਾਂਕਿ ਲੋਕ ਜਿਹੜੇ ਨੇ ਉਹ ਇਸ ਗੱਲ ਤੋਂ ਅਵੇਅਰ ਜ਼ਰੂਰ ਨੇ ਕਿ ਪੰਜਾਬ ਅੱਜ ਬੰਦ ਹੈ, ਕਿਸਾਨਾਂ ਦੀ ਬੰਦ ਦੀ ਕਾਲ ਹੈ, ਪਰ ਕਿਉਂਕਿ ਚੰਡੀਗੜ੍ਹ ਟਰਾਈ ਸਿਟੀ ਦੇ ਆਸੇ-ਪਾਸੇ ਦੇ ਇਲਾਕਿਆਂ ਦੇ ਵਿੱਚ ਲੋਕ ਇਸ ਚੀਜ਼ ਨੂੰ ਘੱਟ ਸਮਝਦੇ ਹੈ, ਚੰਡੀਗੜ੍ਹ ਦੇ ਵਿੱਚ ਇਸ ਦਾ ਅਸਰ ਘੱਟ ਦੇਖਣ ਨੂੰ ਮਿਲਦਾ ਹੈ, ਤਾਂ ਜਿਹੜੇ ਲੋਕ ਟਰਾਈ ਸਿਟੀ ਤੋਂ ਮੂਵ ਹੁੰਦੇ ਨੇ ਉਹ ਜ਼ਿਆਦਾਤਰ ਲੋਕ, ਤੁਸੀਂ ਤਸਵੀਰਾਂ ਦੇਖੋ ਕਿ ਟ੍ਰੈਫਿਕ ਮੂਵ ਹੋ ਰਿਹਾ। ਇੱਥੇ ਅਸਰ ਇਸ ਬੰਦ ਦਾ ਘੱਟ ਦੇਖਣ ਨੂੰ ਮਿਲ ਰਿਹਾ। ਲੋਕ ਬੈਠੇ ਨੇ, ਨਾਭੇ ਬਹੁਤ ਵੱਡਾ ਇਕੱਠ ਹੈ, ਸ਼ੰਭੂ ਬਾਰਡਰ ਦੇ ਉੱਤੇ ਬਹੁਤ ਵੱਡਾ ਇਕੱਠ ਹੈ, ਪੰਜਾਬ ਦੀਆਂ ਹੋਰ ਥਾਵਾਂ ਤੇ, ਮੋਗੇ ਦੇ ਵਿੱਚ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ, ਲੁਧਿਆਣੇ ਔਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਤੁਹਾਨੂੰ ਟ੍ਰੈਫਿਕ ਦੇਖਣ ਨੂੰ ਨਹੀਂ ਮਿਲੂਗਾ। ਭਾਜੀ, ਪੰਜਾਬ ਬੰਦ ਹੈ, ਤੁਹਾਨੂੰ ਪਤਾ ਹੈ?
अरे सर, कहाँ पता, अब आया मैं तो अब पता लगा मेरे को तो।
ਨਹੀਂ ਪਤਾ?
मैं तो हरियाणा से हूँ सर।
ਕਿੱਥੋਂ ਦੇ ਰਹਿਣ ਵਾਲੇ ਹੋ?
मैं रेवाड़ी डिस्ट्रिक्ट है जनाब।
ਕਿਹੜਾ ਸ਼ਹਿਰ, ਪਿੰਡ ਕਿਹੜਾ ਹੈ?
मेरा रोजुवास गांव है।
ਰੇਵਾੜੀ ਚ?
हाँ जी।
ਔਰ ਕਿਸਾਨ, ਤੁਸੀਂ ਕੀ ਕਰਦੇ ਕੀ ਹੋ?
मैं हरियाणा पुलिस में हूँ जनाब।
ਪੁਲਿਸ ਮੇਂ ਹੋ?
हाँ जी।
ਤੇ ਕਿਸਾਨ ਦੇ ਨਾਲ ਹੋ ਕਿ ਨਹੀਂ?
किसान के नाल है सर।
ਕੇਂਦਰ ਸਰਕਾਰ ਨੇ ਜੋ ਕਾਨੂੰਨ ਪਾਸ ਕੀਤੇ ਆ, ਪੰਜਾਬ 'ਚ ਵਿਰੋਧ ਹੋ ਰਿਹਾ ਉਹਦਾ, ਅੱਜ ਪੰਜਾਬ ਬੰਦ ਹੈ ਕਿ ਕਿਸਾਨ ਦੇ ਵਿਰੋਧ 'ਚ ਹੈ?
भाई, मैं तो किसानों के साथ हूँ सरदार जी।
ਕੇਂਦਰ ਸਰਕਾਰ ਨਾਲ ਨਹੀਂ ਹੋ?
नहीं हूँ।
ਭਾਵੇਂ ਪੁਲਿਸ 'ਚ ਵੀ ਹੋ ਤੁਸੀਂ?
बेशक पुलिस, पहले तो किसान है हम, बाद में पुलिस में तो।
ਖੱਟਰ ਦੀ ਸਰਕਾਰ ਹੈ, ਭਾਜਪਾ ਦੀ ਸਰਕਾਰ ਹੈ।
बनी रहे किसी की सरकार, हमें डर नहीं लगता किसी से।
ਤੁਹਾਨੂੰ ਡਰ ਨਹੀਂ ਲੱਗਦਾ ਕਿ ਤੁਹਾਡੀ ਨੌਕਰੀ ਚਲੀ ਜਾਊਗੀ?
नहीं लगता।
ਪਹਿਲੇ ਕਿਸਾਨ ਹੋ ਹੈ?
पहले किसान है, बाद में सब कुछ तो।
ਤਾਂ ਇੱਥੇ ਆਣ ਜਾਣ ਪੰਜਾਬ ਦੇ ਵਿੱਚ ਕਿਵੇਂ ਲੱਗਦਾ ਤੁਹਾਡਾ?
क्या मतलब, समझा नहीं।
पंजाब कैसे आना हुआ?
यही ड्यूटी है सर हमारी।
ਅੱਛਾ, ਡਿਊਟੀ ਇੱਥੇ ਹੈ।
हाँ जी।
ਤਾਂ ਤੁਹਾਨੂੰ ਲੱਗਦਾ ਕਿ ਅੱਜ ਸਪੋਰਟ ਕਰਨੀ ਚਾਹੀਦੀ ਹੈ ਸਾਰਿਆਂ ਨੂੰ ਜੋ ਪੰਜਾਬ ਬੰਦ ਹੈ, ਕਿਸਾਨ
किसान जो चाह रहे हैं, सरकार ने माननी चाहिए बात।
ਮੰਨਣੀ ਚਾਹੀਦੀ ਹੈ।
हाँ जी।
ਤਾਂ ਤੁਸੀਂ ਕਿਸਾਨ ਦੇ ਨਾਲ ਹੋ?
बिल्कुल, हम हैं ही किसान सर।
ਬਿਲਕੁਲ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਸੱਜੇ ਹੱਥ ਏਅਰਪੋਰਟ ਰੋਡ ਹੈ ਚੰਡੀਗੜ੍ਹ ਦੀ, ਉਹ ਮਸ਼ਹੂਰ ਏਅਰਪੋਰਟ ਰੋਡ ਹੈ, ਪਰ ਵੱਡੀ ਗਿਣਤੀ ਦੇ ਵਿੱਚ ਇੱਥੇ ਤੁਹਾਨੂੰ ਟ੍ਰੈਫਿਕ ਦਿਸੂਗਾ। ਤੁਹਾਨੂੰ ਪੰਜਾਬ ਦੇ ਵੱਖੋ-ਵੱਖ ਇਲਾਕਿਆਂ ਦੇ ਵਿੱਚ ਅੱਜ ਕਿਸਾਨ ਦੇ ਹੱਕ ਦੇ ਵਿੱਚ ਲੋਕ ਦਿਸਣਗੇ, ਪਰ ਇਹ ਤਸਵੀਰਾਂ ਵੀ ਦਿਖਾਉਣੀਆਂ ਲਾਜ਼ਮੀ ਨੇ ਕਿ ਪੰਜਾਬ ਦੇ, ਹਾਲਾਂਕਿ ਬਹੁਤ ਵਧੀਆ ਗੱਲ ਕੀਤੀ ਹੈ, ਪੁਲਿਸ ਮੁਲਾਜ਼ਮ ਸੀਗੇ ਜਿਨ੍ਹਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਮੁਲਾਜ਼ਮ ਬਾਅਦ ਚ ਹੈ, ਸਰਕਾਰ ਕਿਸੇ ਦੀ ਹੋਵੇ, ਮੈਂ ਕਿਸਾਨ ਦੇ ਨਾਲ ਆ। ਮੈਨੂੰ ਨਹੀਂ ਪਤਾ ਸੀ ਕਿ ਅੱਜ ਪੰਜਾਬ ਬੰਦ ਦੀ ਕਾਲ ਹੈ, ਪਰ ਜੇ ਬੰਦ ਦੀ ਕਾਲ ਹੈ ਤਾਂ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਔਰ ਮੈਂ ਕਿਸਾਨ ਦੇ ਨਾਲ ਆ। ਇਹ ਸ਼ੰਭੂ ਬਾਰਡਰ ਨੂੰ ਜਾਂਦਾ ਹੋਇਆ ਇਹ ਰਾਹ ਹੈ ਔਰ ਅਸੀਂ ਇਹ ਤਸਵੀਰਾਂ ਜ਼ੀਰਕਪੁਰ ਦੀਆਂ ਦਿਖਾ ਰਹੇ ਹਾਂ ਤੁਹਾਨੂੰ, ਰਾਜਪੁਰਾ ਹਾਈਵੇ ਦਿਖਾ ਰਹੇ ਹਾਂ, ਪੰਜਾਬ ਦੇ ਹਾਲਾਤ ਦਿਖਾ ਰਹੇ ਹਾਂ। ਔਰ ਹਾਲਾਂਕਿ ਟਰਾਈ ਸਿਟੀ ਲੋਕਾਂ ਨੂੰ ਘੱਟ ਫਰਕ ਪੈਂਦਾ ਹੁੰਦਾ ਚੀਜ਼ਾਂ ਨਾਲ, ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਪੁਲਿਸ ਮੁਲਾਜ਼ਮ ਜਿਹੜੇ ਨੇ ਸ਼ੰਭੂ ਬਾਰਡਰ ਵਾਲੇ ਪਾਸੇ ਕਿਸੇ ਨੂੰ ਜਾਣ ਨਹੀਂ ਦੇ ਰਹੇ, ਕਈ ਥਾਂ ਦੇ ਉੱਤੇ ਨਾਕੇਬੰਦੀ ਕੀਤੀ ਗਈ ਹੈ, ਬੰਦ ਕੀਤਾ ਗਿਆ ਹੈ, ਬਹੁਤ ਸਾਰੇ ਲੋਕਾਂ ਨੂੰ ਰੋਕਿਆ ਵੀ ਜਾ ਰਿਹਾ ਹੈ। ਔਰ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਬੈਰੀਗੇਟਿੰਗ ਕੀਤੀ ਹੋਈ ਹੈ, ਇਸ ਪਾਸੇ ਲੋਕਾਂ ਨੂੰ ਜਾਣ ਤੋਂ ਮਨਾਹੀ ਕੀਤੀ ਜਾ ਰਹੀ ਹੈ। ਲੋਕ ਸਵਾਲ ਕਰ ਰਹੇ ਨੇ, ਲੋਕ ਸਵਾਲ ਕਰ ਰਹੇ ਨੇ ਕਿ ਆਖਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਗੱਡੀਆਂ ਨੂੰ ਜਿਹੜਾ ਡਾਇਵਰਟ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬੈਰੀਗੇਟਿੰਗ ਲੱਗੀ ਹੋਈ ਹੈ, ਲੋਕ ਬਹਿਸ ਵੀ ਕਰ ਰਹੇ ਆ ਪੁਲਿਸ ਮੁਲਾਜ਼ਮਾਂ ਦੇ ਨਾਲ ਔਰ ਕਿਹਾ ਜਾ ਰਿਹਾ ਕਿ ਇੱਥੋਂ ਅੱਗੇ ਨਹੀਂ ਟੱਪਣ ਦਿੱਤਾ ਜਾਊਗਾ, ਅੱਗੇ ਨਹੀਂ ਜਾਣ ਦਿੱਤਾ ਜਾਊਗਾ। ਗੱਡੀਆਂ ਜਿਹੜੀਆਂ ਇਸ ਨੂੰ ਇਹ ਏਰੀਆ ਬੰਦ ਕੀਤਾ ਗਿਆ, ਇਸ ਪਾਸੇ ਨਹੀਂ ਜਾਣ ਦਿੱਤਾ ਜਾ ਰਿਹਾ। ਸਿਰਫ ਉਸ ਪਾਸਿਓਂ ਗੱਡੀਆਂ ਆ ਰਹੀਆਂ ਔਰ ਦੂਜੇ ਪਾਸੇ ਏਅਰਪੋਰਟ ਰੋਡ ਹੈ। ਇਸ ਪਾਸਿਓਂ ਤੁਸੀਂ ਟ੍ਰੈਫਿਕ ਹਾਲਾਂਕਿ ਦੇਖ ਸਕਦੇ ਹੋ, ਅਸਰ ਕਿੰਨਾ ਕੁ ਹੈ, ਕਿੰਨਾ ਕੁ ਨਹੀਂ ਹੈ ਇਸ ਪਾਸੇ, ਇਸ ਇਲਾਕੇ ਦੇ ਵਿੱਚ, ਕਿਉਂਕਿ ਟਰਾਈ ਸਿਟੀ ਦੇ ਲੋਕ ਅਕਸਰ ਕਿਹਾ ਜਾਂਦਾ ਹੈ ਕਿ ਪੰਜਾਬ ਦੀ ਨਬਜ ਨੂੰ ਘੱਟ ਪਛਾਣਦੇ ਹੁੰਦੇ ਆ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਟ੍ਰੈਫਿਕ ਹੈ, ਹਾਲਾਂਕਿ ਇਹ ਇੱਥੋਂ ਇਹ ਇਲਾਕਾ ਜਿਹੜਾ ਇੱਧਰ ਜਾਣ ਵਾਲਾ ਇਹ ਬੰਦ ਕਰ ਦਿੱਤਾ ਗਿਆ। ਲੋਕ ਬਹਿਸ ਦੇ ਜ਼ਰੂਰ ਨਜ਼ਰ ਆ ਰਹੇ ਆ। ਬਹਿਸ ਹੋ ਰਹੀ ਹੈ ਜੀ। ਕੀ ਕਹਿ ਰਹੇ ਨੇ ਉਹ ਭਾਈ ਸਾਹਿਬ?
ਉਹ ਕਹਿੰਦੇ ਜਾਣਾ ਗਾ ਇੱਧਰ। ਮੈਂ ਕਿਹਾ ਬੰਦ ਕਰਿਆ ਹੋਇਆ।
ਬੰਦ ਹੈ ਜੀ ਇਹ? ਬੰਦ ਕੀਤਾ ਹੋਇਆ। ਤਾਂ ਦੇਖ ਸਕਦੇ ਹੋ ਤਸਵੀਰਾਂ, ਅਸੀਂ ਤੁਹਾਨੂੰ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਆ ਜਿੱਥੇ ਜਿੱਥੇ ਜੋ ਜੋ ਆਮ ਲੋਕ ਨੇ, ਹਾਲਾਂਕਿ ਇਹ ਕੋਈ ਧਰਨੇ 'ਚ ਨਹੀਂ ਜਾ ਰਹੇ ਨੇ ਜਾਂ ਇਹ ਵੀ ਲੋਕ ਨੇ ਜਿਹੜੇ, ਇਹ ਆਮ ਤਸਵੀਰਾਂ ਨੇ, ਇਹ ਲੋਕ ਮੂਵ ਹੋ ਰਹੇ ਆ। ਪੰਜਾਬ ਬੰਦ ਦੀ ਕਾਲ ਜ਼ਰੂਰ ਹੈਗੀ ਹੈ, ਕਿਸਾਨ ਦੇ ਹੱਕ ਦੇ ਵਿੱਚ ਅੱਜ ਹਰੇਕ ਨੂੰ ਖੜਨ ਦੀ ਗੱਲ ਕੀਤੀ ਜਾ ਰਹੀ ਹੈ, ਪਰ ਵੱਡਾ ਸਵਾਲ ਹੈ ਕਿ ਆਖਰ ਭਾਜੀ ਅੱਜ ਪੰਜਾਬ ਬੰਦ ਦੀ ਕਾਲ ਹੈ,
ਠੀਕ ਹੈ, ਜ਼ਿਮੀਂਦਾਰਾਂ ਨੂੰ ਸਪੋਰਟ ਕਰਦੇ ਆ, ਬਟ ਮੈਨੂੰ ਲੱਗਦਾ ਵੀ ਸ਼ਾਇਦ Modi ਜੋ ਕਰ ਰਿਹਾ ਸਹੀ ਹੈ ਸ਼ਾਇਦ, ਕਿਉਂਕਿ ਜ਼ਿਮੀਂਦਾਰਾਂ ਨੂੰ ਸ਼ਾਇਦ ਇਹ ਗੱਲ ਸਮਝਣੀ ਚਾਹੀਦੀ ਕਿ ਜੇਕਰ ਆਪਾਂ ਇੱਕ ਪਾਰਟਿਕੂਲਰ ਏਰੀਆ ਦੇ ਵਿੱਚ ਆਪਣੀ ਫਸਲ ਵੇਚਾਂਗੇ ਤੇ ਉਹ ਉਹਨਾਂ ਦੀ ਮਨਚਾਹੀ ਹੋਏਗੀ।
ਸਹੀ ਕਰ ਰਹੇ?
ਹੁਣ ਮੇਰੀ ਗੱਲ ਸੁਣੋ, ਜਿਹੜੇ ਸੇਬ ਵਾਲੇ ਵਪਾਰੀ ਨੇ ਉਹ ਦਿੱਲੀ ਜਾ ਸਕਦੇ ਨੇ ਡਾਇਰੈਕਟ, ਠੀਕ ਹੈ ਨਾ? ਉਹਨਾਂ ਨੂੰ ਆਪਣੀ ਜਿਹੜੀ ਲੋਕਲ ਮੰਡੀਆਂ ਨੇ, ਇਵੇਂ ਸਾਡੇ ਉਰੇ ਵੀ ਤਾਂ ਇੰਨੀ ਫਸਲਾਂ ਹੁੰਦੀਆਂ ਨੇ। ਬਾਕੀ ਚਲੋ।
ਤਾਂ ਤੁਹਾਨੂੰ ਲੱਗਦਾ ਕਿ ਠੀਕ ਹੈ, ਨਹੀਂ ਪ੍ਰੋਟੈਸਟ ਕਰਨਾ ਚਾਹੀਦਾ?
ਨਹੀਂ, ਪ੍ਰੋਟੈਸਟ ਕਰਨਾ ਚਾਹੀਦਾ, ਬਟ ਯਾਰ ਰੋਡ ਬੰਦ ਕਰਕੇ ਮੇਰੇ ਖਿਆਲ ਨਾਲ ਨਹੀਂ ਵੀ ਪ੍ਰੋਟੈਸਟ ਕਰਨ ਦੇ ਹੋਰ ਵੀ ਬਹੁਤ ਢੰਗ ਨੇ, ਹੈਨਾ?
ਕੀ ਕਰਨਾ ਚਾਹੀਦਾ ਸੀ ਫਿਰ?
ਦੇਖੋ, ਸ਼ਾਂਤੀਮਈ ਢੰਗ ਨਾਲ ਵੀ ਬਹੁਤ ਕੁਝ ਹੋ ਸਕਦਾ ਹੈ। ਵੀ ਇਹਦੇ ਨਾਲ ਹੁਣ ਇਹ ਹੈ ਵੀ ਦੇਖੋ, ਜਿਵੇਂ ਮੈਂ ਘਰੇ ਜਾ ਰਿਹਾ, ਮੈਨੂੰ ਥੋੜੀ ਜਿਹੀ ਪਰੇਸ਼ਾਨੀ ਹੋਏਗੀ, ਪਰ ਠੀਕ ਹੈ, ਮੈਂ ਉਹਨਾਂ ਦੇ ਨਾਲ ਆ, ਆਪਣੀ ਕਿਤੇ ਟਕਰਾਵ ਨਹੀਂ।
ਇੱਕ ਦਿਨ ਚੱਲ ਲਓ ਪਰੇਸ਼ਾਨੀ।
ਹਾਂ, ਉਹੀ ਗੱਲ ਹੈ, ਮੈਂ ਉਹੀ ਕਹਿ ਰਿਹਾ ਵੀ ਮੈਂ ਉਹਨਾਂ ਦੇ ਨਾਲ ਆ, ਠੀਕ ਹੈ ਨਾ? ਇੱਕ ਦਿਨ ਦਾ ਟਕਰਾਵ ਹੈ ਜਿਹੜਾ ਵੀ ਠੀਕ ਹੈ, ਉਹ ਸਾਨੂੰ ਨਹੀਂ ਪਰੇਸ਼ਾਨ ਕਰ ਰਹੇ, ਥੋੜੀ ਬਹੁਤੀ ਜਿਹੜੀ ਹੈਗੀ ਉਹ ਆਪਾਂ ਸਹੀ ਰਹੇ ਹਾਂ, ਕੋਈ ਗੱਲ ਨਹੀਂ ਹੈ ਜੀ।
ਬੰਦ ਇੱਧਰ ਬੰਦ ਕਰ ਰੱਖਿਆ ਇਹਨਾਂ ਨੇ, ਜਾਣ ਨਹੀਂ ਦੇਣਾ ਤੁਹਾਨੂੰ ਇਸ ਪਾਸੇ।
ਠੀਕ ਹੈ, ਓਕੇ, ਘੁਮਾ ਕੇ ਨਿਕਲਾਂਗਾ ਦੂਜੇ ਪਾਸੇ।
ਤੋ ਇਹ ਤਸਵੀਰਾਂ ਅਸੀਂ ਲਗਾਤਾਰ ਪੰਜਾਬ ਦੇ ਕੋਨੇ-ਕੋਨੇ ਤੋਂ, ਪਲ-ਪਲ ਤੋਂ ਡੇਲੀ ਪੋਸਟ ਦੇ ਹਰ ਇੱਕ ਰਿਪੋਰਟਰ ਪੂਰੇ ਪੰਜਾਬ ਤੋਂ ਤਸਵੀਰਾਂ ਤੁਹਾਡੇ ਸਾਹਮਣੇ ਲੈ ਕੇ ਆਊਗਾ। ਲਗਾਤਾਰ ਡੇਲੀ ਪੋਸਟ ਦੇਖਦੇ ਰਹੋ, ਅੱਜ ਹਰ ਇੱਕ ਪਲ-ਪਲ ਦੀ ਖਬਰ ਤੁਹਾਡੇ ਤੱਕ ਲਿਆਵਾਂਗੇ। ਕੈਮਰਾ ਪਰਸਨ ਪਰਵਿੰਦਰ ਸਿੰਘ ਤੇ ਦੇਸਰਾਜ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਜ਼ੀਰਕਪੁਰ।